मैं अगर कह रहा हूं तो पंजाब में ज्यादा से ज्यादा मंदिर बने ज्यादा से ज्यादा गुरुद्वारे बने यहां ज्यादा से ज्यादा चर्च बनने की जगह नहीं है ਇਹ ਅੱਜ ਦੀ ਪ੍ਰੈਸ ਕਾਨਫਰੰਸ ਕੇ ਸਾਮਲ ਚੱਕੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆ ਆਲ ਇੰਡੀਆ ਕ੍ਰਿਸ਼ਨ ਕਮੇਟੀ ਵੱਲੋਂ ਰੱਖੀ ਗਈ ਆ ਤੇ ਸਾਡੇ ਨਾਲ ਸਾਡੇ ਸਹਿਯੋਗੀ ਸਾਥੀ ਸੁਖਵਿੰਦਰ ਮਸੀ ਤੋਬਾ ਵਿਲੀਅਮ ਮਸੀ ਜੱਟਾ ਤੇ ਸਾਡੇ ਵੀਰ ਜੀ ਸ਼ਿਰਾ ਸਿੰਘ ਜਨਾਲੇ ਤੋਂ ਸੋਨਾ ਗੁਜਰਪੁਰੇ ਤੋਂ ਸੁਨੀਲ ਗੁਜਰਪੁਰੇ ਤੋਂ ਤੇ ਹਰਜੀਤ ਭਾਜੀ ਗੁਜਰਪੁਰੇ ਤੋਂ ਦਾਨੀਅਲ ਮਸੀਹ ਜਨਾਵਾ ਜੈਮਸ ਮਸੀਹ ਆਵਾਨ ਤੇ ਹਰਪ੍ਰੀਤ ਮਸੀਹ ਸੂਰੇਪੁਰ ਲਾਲ ਮਸੀਹ ਗੁਜਰਪੁਰਾ ਤੇ ਪਰਮਜੀਤ ਸਿੰਘ ਸੰਧੂ ਉਮਰਪੁਰਾ ਅਨੋਸ਼ ਭੱਟੀ ਉਮਰਪੁਰਾ ਤੇ ਪਾਦਰੀ ਵਿਜੇ ਮਸੀਹ ਥੋਬੇ ਤੋਂ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ ਇਹਦੇ ਸੰਬੰਧ ਵਿੱਚ ਰੱਖੀ ਗਈ ਆ ਕਿ ਪਹਿਲੇ ਦਿਨਾਂ ਦੇ ਵਿੱਚ ਜਿਹੜਾ ਕਨਈਆ ਮਿੱਤਰ ਆ ਸ਼ਰਾਰਤੀ ਅਨਸਰ ਉਹਨੇ ਇੱਕ ਧਾਰਮਿਕ ਸਟੇਜ ਦੇ ਉੱਤੇ ਜੋ ਆ ਸਾਡੇ ਕ੍ਰਿਸ਼ਨ ਭਾਈਚਾਰੇ ਦੇ ਬਰ ਖਿਲਾਫ ਜਿਹੜੀ ਆ ਪਰ ਦੀ ਸ਼ਦਾਬਲੀ ਬੋਲੀ ਆ ਕਿ ਪੰਜਾਬ ਵਿੱਚ ਜਿਹੜੇ ਚਰਚਾ ਅਸੀਂ ਨਹੀਂ ਰਹਿਣ ਦੇਵਾਂਗੇ ਅਸੀਂ ਇਸ ਸਬੰਧ ਵਿੱਚ ਜਿਹੜੀ ਅੱਜ ਦੀ ਕਾਨਫਰੰਸ ਕੀਤੀ ਗਈ ਹੈ ਪ੍ਰੈਸ ਕਾਨਫਰੰਸ ਇਸ ਸਬੰਧ ਵਿੱਚ ਇੱਕ ਬੇਰੋਖੀ ਦਾ ਬੇਨਤੀ ਹਾਂਜੀ ਇਸ ਦੇ ਸਬੰਧ ਵਿੱਚ ਮਾਨਯੋਗ ਡੀਐਸਟੀ ਜਨਾਲਾ ਰਾਜkumar ਜੀ ਅਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਦੇ ਹਾਤੀ ਨੂੰ ਦਰਖਾਸਤ ਦਿੱਤੀ ਗਈ ਹੈ ਨੰਬਰੀ ਤਰਖਾਸਤ ਹੈ ਜਿਸ ਦਾ ਸਾਨੂੰ ਬਕਾਇਦਾ ਨੰਬਰ ਵੀ ਦਿੱਤਾ ਗਿਆ ਵਾ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਢਿੱਲੀ ਕਾਰਜਕਾਰੀ ਕੀਤੀ ਜਾ ਰਹੀ ਆ ਜੇਕਰ ਥੋੜੇ ਦਿਨਾਂ ਵਿੱਚ ਉਹਨਾਂ ਸਕਾਰਵਾਈ ਨਹੀਂ ਕਰਦੀ ਤੇ ਮਜਬੂਰ ਨੂੰ ਸਾਨੂੰ ਜਿਹੜਾ ਵਾ ਤਿੱਖਾ ਸੰਘਰਸ਼ ਵਿੜਨ ਦੀ ਮਜਬੂਰ ਹੋਣਾ ਪਵੇਗਾ ਕਿਹੜਾ ਸੰਘਰਸ਼ ਹੋਇਆ ਪਰ ਅੱਗੇ ਕੁਝ ਨਹੀਂ ਕਰ ਰਿਹਾ ਕਿਵੇਂ ਲੱਗ ਰਿਹਾ ਤੁਹਾਨੂੰ ਹੋ ਸਕਦਾ ਹੈ ਕਿ ਪੰਜਾਬ ਬੰਦ ਦੀ ਕਾਲ ਕੀਤੀ ਜਾਵੇਗੀ ਇਹਨਾਂ ਦਿਨਾਂ ਦੇ ਵਿੱਚ ਇਹਦੇ ਸਬੰਧ ਵਿੱਚ ਜਿਹੜੀ ਆ ਅਸੀਂ ਚੋਣ ਕਮਿਸ਼ਨਰ ਨੂੰ ਵੀ ਲੈਟਰ ਕੱਢੀ ਹੋਈ ਆ ਜੇਕਰ ਸਾਡੀ ਸੁਣਵਾਈ ਛੇਤੀ ਤੋਂ ਛੇਤੀ ਹੋਵੇਗੀ ਤੇ ਠੀਕ ਹੈ ਨਹੀਂ ਤੇ ਮਜਬੂਰ ਨਾ ਸਾਨੂੰ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ ਇਹਨਾਂ ਦੇ ਵਿਰੋਧ ਤਿੱਖਾ ਸੰਘਰਸ਼ ਵਿੜਨ ਦੀ ਮਜਬੂਰ ਹੋਣਾ ਪਵੇਗਾ ਕਿਉਂਕਿ ਜਿਹੜਾ ਕਨਈਆ ਮਿੱਤਰ ਐ ਇਹਨੇ ਪਹਿਲੇ ਦਿਨਾਂ ਵਿੱਚ ਵੀ ਕੁਝ ਇਹੋ ਜਿਹੇ ਧਰਮ ਦੇ ਬਰਖਲਾਫ ਬੋਲਿਆ ਸੀ ਤੇ ਆਪਣਾ ਮਾਫੀ ਮੰਗ ਕੇ ਇਹਨੇ ਜਿਹੜੀ ਆ ਸ਼ਮਾ ਪ੍ਰਾਪਤ ਕੀਤੀ ਸੀ ਪਰ ਹੁਣ ਵੀ ਇਹਦਾ ਦਿਨ ਪ੍ਰਤੀ ਦਿਨ ਇਹੋ ਜਿਹੜਾ ਵਾ ਹਾਲ ਬਣਦਾ ਜਾ ਰਿਹਾ ਵਾ ਨਾਲ ਸਾਡੇ ਰਮਨੀਤ ਬਿੱਟੂ ਜੀ ਆ ਇਹ ਬੜੀਆਂ ਮਗਰ ਤਾੜੀਆਂ ਮਾਰ ਰਹੇ ਆ ਤੇ ਅਸੀਂ ਆਪਣੇ ਲੁਧਿਆਣੇ ਵਾਲੇ ਭਾਈਚਾਰੇ ਨੂੰ ਕਹਿੰਨੇ ਆ 크ਰਿਸਚਨ ਕਮਿਊਨਿਟੀ ਨੂੰ ਕਹਿੰਨੇ ਆ ਸਾਰੇ ਭਾਈਚਾਰੇ ਨੂੰ ਕਹਿੰਨੇ ਆ ਬੇਨਤੀ ਕਰਦੇ ਆ ਕਿ ਜਿਹੜਾ ਰਮਨੀਤ ਬਿੱਟੂ ਆ ਸੱਚਮੁੱਚ ਤਾੜੀਆਂ ਨਾ ਜੰਦਾ ਰਹਿ ਜੇ ਢੋਲ ਗਿਆ ਚਿੰਟੇ ਲੱਭਦਾ ਰਹਿ ਜੇ ਇਹਨੂੰ ਪਤਾ ਲੱਗ ਜੇ ਕਿ 크ਰਿਸਚਨ ਕਮਿਊਨਿਟੀ ਨਾਲ ਕਿਸ ਤਰ੍ਹਾਂ ਪੰਗੇ ਲਈਦੇ ਆ ਕਿਸ ਤਰ੍ਹਾਂ ਕਿਸ ਦੇ ਧਾਰਮਿਕ ਭਾਵਨਾ ਨੂੰ ਥੇਸ ਪਹਾਈਦੀ ਆ ਅਸੀਂ ਸਾਰੀ ਮਿਨੋਰਟੀਆ ਨੂੰ ਕ੍ਰਿਸ਼ਨ ਕਮਿਊਨਿਟੀ ਨੂੰ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿਹੋ ਜਿਹਾ ਸ਼ਰਾਰਤੀ ਅਨਸਰਾਂ ਨੂੰ ਅੱਜ ਕ੍ਰਿਸ਼ਨ ਭਾਈਚਾਰੇ ਨਾਲ ਇਹੋ ਜਿਹੇ ਸ਼ਬਦ ਬੋਲ ਰਹੇ ਨੇ ਤਾੜੀਆਂ ਮਾਰ ਰਹੇ ਨੇ ਕੱਲ੍ਹ ਇਹ ਦੂਜਿਆਂ ਨੂੰ ਵੀ ਕਰ ਸਕਦੇ ਜੇ ਜੇਕਰ ਇਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਇਸ ਕਰਕੇ ਇਹਨਾਂ ਨੂੰ ਹੁਣ ਤੋਂ ਠੱਲ ਪਾਈ ਜਾਵੇ ਇਹਨਾਂ ਨੂੰ ਨੱਕ ਪਾਈ ਜਾਵੇ ਤਾਂ ਕਿ ਭਾਜਪਾ ਸਰਕਾਰ ਜਿਹੜੀ ਅੱਗੇ ਨਾ ਆ ਸਕੇ ਇਹ ਆ ਨਹੀਂ ਦੇਖਿਆ ਲੱਗਦਾ ਕਿ ਇੱਕ ਸਿੱਖ ਦਾ ਹੁੰਨਾ ਚਾਹੀਦਾ ਇੱਕ ਸਾਈ ਦਾ ਹੁੰਦਾ ਨਹੀਂ ਆ ਕਾਹਨ ਕੀ ਆ ਤੁਜੇ ਤਾਂ ਮਾਰਾ ਕਿਉ ਬਿਲਕੁਲ ਜੀ ਇਸੇ ਤਰ੍ਹਾਂ ਹੀ ਹੋ ਰਿਹਾ ਵਾ ਕ੍ਰਿਸ਼ਨ ਕਮਿਊਨਿਟੀ ਨੂੰ ਜ਼ਿਆਦਾਤਰ ਟਾਰਗੇਟ ਕੀਤਾ ਜਾ ਰਿਹਾ ਵਾ ਕਿਤੇ ਚਰਚ ਬੰਦ ਕਰਵਾਏ ਜਾ ਰਹੇ ਨੇ ਕਿਤੇ ਕਨਵੈਨਸ਼ਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ ਹੋਰ ਸਿੱਖ ਭਾਈਚਾਰੇ ਨਾਲ ਵੀ ਇਸੇ ਤਰ੍ਹਾਂ ਹੋ ਰਿਹਾ ਕਿਤੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਪਾੜੇ ਜਾ ਰਹੇ ਨੇ ਦਰਬਾਰ ਸਾਹਿਬ ਵਿੱਚ ਪੰਨੇ ਪਾੜੇ ਜਾ ਰਹੇ ਨੇ ਇਸੇ ਤਰ੍ਹਾਂ ਹੀ ਹੋ ਰਿਹਾ ਵਾ ਬਸ ਇਹੀ ਦੋਵੇਂ ਮਿਨੋਰਿਟੀਆ ਜਿਹੜੀਆਂ ਨੇ ਟਾਰਗੇਟ ਕੀਤੀਆਂ ਜਾ ਰਹੀਆਂ ਨੇ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ ਵਿੱਚ ਬੰਦ ਕੀਤਾ ਜਾਵੇ। ਹਾਂ ਜੀ ਸਰ ਕੀ ਕਹਿਣਾ ਚਾਹੁੰਦੇ ਜੀ ਅਸੀਂ ਸਾਰੇ ਇਹੋ ਜਾਣਨਾ ਚਾਹੁੰਦੇ ਹਾਂ ਕਿ ਜੋ ਕਿ ਸਾਡੇ ਆਲ ਇੰਡੀਆ ਕ੍ਰਿਸ਼ਚਨ ਕਮੇਟੀ ਦੇ ਪੰਜਾਬ ਪ੍ਰਧਾਨ ਰਾਜੂ ਮਸੀਹ ਭੱਟੀ ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਰੱਖੀ ਆ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਸ਼ਰਾਰਤੀ ਅੰਸਰਾਂ ਨੇ ਜੋ ਕਿ ਕ੍ਰਿਸ਼ਚਨ ਭਾਈਚਾਰੇ ਦੇ ਫਿਰਦਿਆਂ ਨੂੰ ਬਲੁੰਦਰਿਆ ਗਿਆ ਉਹਨਾਂ ਦੇ ਕੁਝ ਸ਼ਬਦ ਉਹਨਾਂ ਜਿਹੜਾ ਕ੍ਰਿਸ਼ਚਨ ਭਾਈਚਾਰੇ ਦੇ ਬਰ ਖਿਲਾਫ ਕੀਤੇ ਨੇ ਤੋ ਦੇਖ ਕਰਕੇ ਕ੍ਰਿਸ਼ਨ ਭਾਈ ਚਾਰੇ ਦੇ ਹਿਰਦਿਆਂ ਨੂੰ ਬਲਉਂਦ ਰਿਆ ਗਿਆ ਵਾ ਜੋ ਸਾਡੇ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਵਾ ਅਸੀਂ ਇਹਨਾਂ ਦੇ ਫੈਸਲੇ ਦੇ ਸਤਪੂਰਨ ਕਰਯਤਰਾੰਗੇ ਸਾਡੇ ਨਾਲ ਸਾਡੀ ਬਹੁਤ ਹੀ ਸਤਿਕਾਰਯੋਗ ਗਾਂਧੀਆ ਕ੍ਰਿਸ਼ਨ ਕਮੇਟੀ ਦੀ ਟੀਮ ਸੂਚੀ ਲੀਡਰਸ਼ਿਪ ਟੀਮ ਅੱਜ ਇਕੱਠੀ ਹੋਈ ਆ ਰਾਜੂ ਪਟੇਵਰਪੁਰਾ ਜੀ ਦੀ ਗਵਾਈ ਦੇ ਵਿੱਚ ਜੋ ਕਿ ਸਾਡੇ ਪੰਜਾਬ ਪ੍ਰਧਾਨ ਨੇ ਸਾਰੀ ਟੀਮ ਸਾਡੀ ਇਕੱਠੀ ਹੋਈ ਆ ਜੋ ਸਾਨੂੰ ਪ੍ਰਧਾਨ ਸਾਹਿਬ ਅੱਗੇ ਫੈਸਲਾ ਦੇਣਗੇ ਅਸੀਂ ਇਹਨਾਂ ਦੇ ਫੈਸਲਾ ਸਾਡਾ ਸਿਰ ਮੱਤੇ ਸਾਰੇ ਸਰਕਾਰ ਜੋ ਸਾਥੀਆਂ ਨੂੰ ਹੱਥ ਜੋੜ ਕੇ ਜੈਨਸੀ ਦੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜੋ ਅੱਜ ਰਾਜੂ ਪੱਟੀ ਜੀ ਨੇ ਦਫਤਰ ਖੋਲਿਆ ਉਹਦੇ ਮੁੱਖ ਦਫਤਰ ਦੇ ਵਿੱਚ ਆਣ ਕੇ ਜੋ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਉਹ ਸਾਰੇ ਪੱਲੀ ਪਾਟ ਜਾਣਦੇ ਨੇ ਪ੍ਰਧਾਨ ਜੀ ਦੀ ਗੱਲਾਂ ਤਾਂ ਸਾਰਾ ਪਤਾ ਚੱਲ ਚੁੱਕਾ ਹੈ ਕਿ ਅਸੀਂ ਕੀ ਚਾਹੁੰਦੇ ਆ ਭਾਈਚਾਰੇ ਦੇ ਮਨਾਂ ਨੂੰ ਠੇਸ ਪਹੁੰਚੀ ਆ ਜਿਹੜੇ ਇਹੋ ਜਿਹੇ ਸ਼ਰਾਰਤੀ ਅੰਸਰ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇੱਕ ਬੰਦੇ ਦੇ ਇਲੈਕਸ਼ਨ ਦਾ ਪੂਰਾ ਵਿਗਲ ਵਜਾ ਹੋਇਆ ਆ ਤੇ ਦੂਸਰੇ ਬਣੇ ਭਾਜਪਾ ਦੇ ਸ਼ਰਾਰਤੀ ਆਂਸਰ ਜਿਹੜੇ ਦਿਨ ਪ੍ਰਤੀ ਦਿਨ ਸ਼ਰਾਤਾਂ ਕਰੀ ਜਾਂਦੇ ਨੇ ਤੇ ਉਹਦੇ ਵਿੱਚ ਜਿੰਨੇ ਵੀ ਆ ਨਗਦੀਤ ਬਿੱਟੂ ਵਰਗੇ ਜਿਹੜੇ ਆਪਣੇ ਬਾਪੇ ਦੀ ਇਨਾਜ ਨਹੀਂ ਰੱਖ ਸਕੇ ਜਿਨ੍ਹਾਂ ਨੇ ਪੂਰੀ ਉਮਰ ਕਾਂਗਰਸ ਦੇ ਵਿੱਚ ਗੁਜ਼ਾਰੀ ਤੇ ਸ਼ਹੀਦੀ ਪਾਈ ਆ ਉਹਨਾਂ ਨੂੰ ਰੱਦ ਦੇ ਹੋਏ ਭਾਜਪਾ ਦੇ ਵਿੱਚ ਆਣ ਕੇ ਆਪਣਾ ਜਿਹੜਾ ਟੌਰ ਵਿਖਾਉਣ ਨੂੰ ਫਿਰਦੇ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਤੇ ਆਪਣੇ ਭਾਈਚਾਰੇ ਨੂੰ ਵੀ ਕਹਿਣਾ ਕਿ ਵੇਖੋ ਮਨੀਪੁਰ ਦੇ ਵਿੱਚ ਤੁਸੀਂ ਵੇਖਿਆ ਸਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਨਚਾ ਕੇ ਭਾਜਪਾ ਨੇ ਤਮਾਸ਼ਾ ਵੇਖਿਆ ਔਰ ਵੀ ਕਿਤੇ ਕਈਆਂ ਥਾਵਾਂ ਤੇ ਸਾਡੇ ਚਰਚਾਂ ਦੇ ਉੱਤੇ ਹਮਲੇ ਹੋਏ ਨੇ ਸਾਰੇ ਪੁਜਾਰੀ ਚ ਕਰਦਾਂਗੇ ਉਹਨਾਂ ਨੂੰ ਇਸਾਈ ਨਹੀਂ ਜਿੜਿਆ ਜਾਏਗਾ ਜਿਹੜੇ ਬੀਜੇਪੀ ਨੂੰ ਬੋਰਡ ਪਾਉਣਗੇ ਚਾਹ ਨਮਨੀਤ ਬਿੱਟੂ ਨੂੰ ਪਾਉਣਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਤਰ੍ਹਾਂ ਦਾ ਵੀ ਐਸਾ ਡਿਸੀਜਨ ਨਾ ਲਿਆ ਜਾਵੇ ਜੋ ਦਿਨ ਪ੍ਰਤੀ ਦਿਨ ਸਾਡੇ ਉੱਤੇ ਅਤਿਆਚਾਰ ਹੁੰਦੇ ਨੇ ਉਹਨਾਂ ਨੂੰ ਨਾ ਤੋਂ ਪਾਉਣ ਵਾਸਤੇ ਜੋ ਸਾਡੇ ਆਪਣੇ ਨਿਰਣੇ ਲਈ ਜਾਂਦੇ ਨੇ ਉਹਨਾਂ ਨੂੰ ਸੰਪੂਰਨ ਰੱਖਿਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਹੋ ਜਾ ਸ਼ਰਾਪੀ ਅੰਸਰ ਜਿਹੜਾ ਕੋਈ ਅਜਿਹਾ ਕਦਮ ਨਾ ਚੁੱਕ ਸਕੇ ਤੇ ਮੈਂ ਗੁਜਾਰਸ਼ ਕਰਾਂਗਾ ਕਿ ਜੋ ਵੀ ਲੜੇ ਪ੍ਰਧਾਨ ਜੀ ਨੇ ਟਾਈਮ ਦਿੱਤਾ ਜੇ ਕਾਰਵਾਈ ਤੋਂ ਨਹੀਂ ਹੁੰਦੀ ਪ੍ਰਸ਼ਾਸਨ ਵੱਲੋਂ ਕਾਰਵਾਈ ਢਿੱਲੀ ਜਾਂਦੀ ਆ ਨਹੀਂ ਹੁੰਦੀ ਤਾਂ ਛੇਤੀ ਤੋਂ ਛੇਤੀ ਸਰਕਾਰਾਂ ਦੇ ਉਤਰਾਂਗੇ ਚਾਹ ਪੰਜਾਬ ਬਾਦ ਦੀ ਕਾਲ ਦੇਾਂਗੇ ਬਹੁਤ ਬਹੁਤ ਧੰਨਵਾਦ ਜੀ ਹਲੇਲੂਇਆ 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 ਹਲੇਲੂਇਆ